ਭਾਈ ਸੱਸਾ ਸੱਸਾ ਹਰ ਕੋਈ ਕਹਿੰਦਾ, ਸੱਸਾਂ ਹੁੰਦੀਆਂ ਤੇ ਰਵੇਂ ਦੀਆਂ ਮਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਸੱਸਾਂ ਪੁੱਤ ਦਿੰਦੀਆਂ। ਹਾਂ, ਦੁੱਧਾਂ ਨਾਲ ਪੁੱਤ ਪਾਲ ਕੇ ਪਿੱਛੋਂ ਪਾਣੀ ਨੂੰ ਤਰਸਦੀਆਂ ਮਾਵਾਂ, ਪਿੱਛੋਂ ਪਾਣੀ ਨੂੰ ਤਰਸਦੀਆਂ ਮਾਵਾਂ, ਪਿੱਛੋਂ ਪਾਣੀ ਨੂੰ ਤਰਸਦੀਆਂ ਮਾਵਾਂ। ਸਾਨੂੰ ਹਰੇਕ ਬੋਲੀ ਦਾ ਥੋੜਾ ਜਿਹਾ ਬੋਲਣ ਲਈ ਮਜਬੂਰ ਹੋ ਜਾਂਦੀ ਆ, ਕਿਉਂਕਿ ਮੈਨੂੰ ਮੈਂ ਆਪਣੀ ਸੱਸ ਨੂੰ ਬਹੁਤ ਪਿਆਰ ਕਰਦੀ ਹਾਂ। ਮੇਰੀ ਸੱਸ ਵੀ ਬਹੁਤ ਚੰਗੀ ਹੈ, ਪਰ ਸਹੁਰਾ ਤਾਂ ਬਾਹਲਾ ਹੀ ਸਾਊ ਆ। ਅੱਜ ਤੱਕ ਤੇਰਾਂ ਸਾਲ ਹੋ ਗਏ, ਕਦੀ ਮੈਨੂੰ ਮਤਲਬ ਕਿ ਲਫ਼ਜ਼ੋਂ ਬੇਲਫ਼ਜ਼ ਨਹੀਂ ਕਦੀ ਬੋਲਿਆ ਅੱਜ ਤੱਕ ਉਹਨੇ, ਸਹੁਰੇ ਨੇ, ਨਾ ਸੱਸ ਨੇ, ਨਾ ਆਦਮੀ ਨੇ। ਸੋ ਇਸ ਕਰਕੇ ਮੈਂ ਸੱਸਾਂ ਲਈ ਕਹਿਣਾ ਮਜਬੂਰ ਹੋ ਜਾਂਦੀ ਆ ਕਿ ਇਹ ਅਸਲੀ ਮਾਵਾਂ ਸਾਡੀਆਂ ਅਸਲੀ ਆ। ਇਹਨਾਂ ਨੂੰ ਮੈਂ ਕਈ ਵਾਰੀ ਦੇਖਦੀ ਹੁੰਦੀ, ਕਈ ਕੁੱਟਦੀਆਂ ਆ ਆਪਣੀਆਂ ਸੱਸਾਂ ਨੂੰ, ਬਾਹਰ ਕੱਢ ਦਿੰਦੀਆਂ ਘਰੋਂ, ਘਰ ਵਾਲੇ ਨੂੰ ਭੜਕਾ ਦਿੰਦੀਆਂ। ਸੋ ਇਦਾਂ ਨਾ ਕਰਿਆ ਕਰੋ, ਕਿਉਂਕਿ ਇਹ ਸਮਾਂ ਸਾਡੇ ਤੇ ਵੀ ਆਉਣਾ ਆ, ਅਸੀਂ ਵੀ ਬਣਨਾ ਆ। ਤੇ ਜਦੋਂ ਸਾਡੀਆਂ ਨੂੰਹਾਂ ਨੇ ਸਾਨੂੰ ਮਾਰ ਕੇ ਘਰੋਂ ਬਾਹਰ ਕੱਢਣਾ ਨਾ, ਉਸ ਟਾਈਮ ਤੇ ਸਾਨੂੰ ਚੇਤਾ ਆਉਣਾ ਵੀ ਮੈਂ ਵੀ ਆਪਣੀ ਸੱਸ ਕੱਢੀ ਸੀ ਤੇ ਅੱਜ ਵਾਰੀ ਮੇਰੀ ਆ ਗਈ। ਸੋ ਇਸ ਕਰਕੇ ਵਾਰੀ ਨੂੰ ਖਤਮ ਕਰੋ ਇਸ ਨੂੰ। ਜੇ ਪਿੱਛੇ ਕੁਝ ਹੋ ਵੀ ਗਿਆ, ਜੇ ਸਾਡੀ ਸੱਸ ਨੇ ਕੁਝ ਕੀਤਾ ਵੀ ਆ, ਉਹ ਪਿੱਛੇ ਨਾ ਪਿੱਛੇ ਬੀਤ ਗਿਆ। ਗਾਂਹ ਵਾਲਾ ਸਮਾਂ ਨਾ ਇਦਾਂ ਦਾ ਖੜਾ ਕਰੋ ਕਿ ਆਉਣ ਵਾਲਾ ਸਮਾਂ ਵੀ ਉਦਾਂ ਦਾ ਹੀ ਹੋ ਜਾਵੇ। ਆਪਣੀਆਂ ਸੱਸਾਂ ਨੂੰ ਪਿਆਰ ਕਰੋ, ਆਪਣੀਆਂ ਸੱਸਾਂ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਸੋ ਮੈਂ ਸੱਸਾਂ ਨੂੰ ਵੀ ਇਹ ਗੱਲ ਕਹੂੰਗੀ, ਨੂੰਹਾਂ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਧੀਆਂ ਵਾਲਾ ਪਿਆਰ ਦਿਓ। ਆ ਜਾਓ। Thank you. ਆ ਜਾਓ। ਉਹ ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਮੇਰਾ ਤੇ ਲੈ ਗਈ ਮੁਟਿਆਰੇ ਲੰਮੀ ਕਰਕੇ, ਮੇਰਾ ਤੇ ਲੈ ਗਈ ਮੁਟਿਆਰੇ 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 ਕਰਕੇ। ਆ ਨੀ ਸਨੱਖੀਏ ਨੌ ਸੱਸ ਨੱਚੀਏ, ਆ ਨੀ ਸਨੱਖੀਏ ਨੌ ਸੱਸ ਨੱਚੀਏ, ਆ ਨੀ ਸਨੱਖੀਏ ਮਾਵਾਂ ਧੀਆਂ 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 ਨੱਚੀਏ। ਬੱਦਲਾਂ ਚੋਂ ਨਿਕਲੀਏ ਨਿੱਕੀਏ ਬੱਦਲੀਏ, ਬੱਦਲਾਂ ਚੋਂ ਨਿਕਲੀਏ ਨਿੱਕੀਏ ਬੱਦਲੀਏ, ਕਿਤੇ ਨਾ ਜਾ ਕੇ ਬਰਸੇਂਗੀ ਅੱਜ ਨੱਚ ਲੈ ਸਵੇਰੇ, ਅੱਜ ਨੱਚ ਲੈ ਸਵੇਰੇ, ਕਰ ਦੇਂਗੀ। ਅੱਜ ਨੱਚ ਲੈ ਸਵੇਰੇ ਕਰ ਦੇਂਗੀ। ਆਜਾ ਨੱਚ ਲੈ ਸਵੇਰੇ ਕਰ ਦੇਂਗੀ। ਘਰੇ ਜਾ ਕੇ ਨੱਚ ਲੈ ਲੱਤ ਮਾਰੀ, ਨੱਚਣਾ ਤਾਂ ਹੁਣੇ ਨੱਚਣਾ। ਘਰੇ ਜਾ ਕੇ ਨੱਚ ਲੈ ਲੱਤ ਮਾਰੀ, ਨੱਚਣਾ ਤਾਂ ਹੁਣੇ ਨੱਚਣਾ। ਬੱਲੇ ਬੱਲੇ ਬਈ ਨੱਚਣਾ ਬਥੇਰਾ ਜਾਣਦੀ, ਚਾਵਾ ਚਾਵਾ ਵੇ ਨੱਚਣਾ ਬਥੇਰਾ ਜਾਣਦੀ। ਬੱਲੇ ਬਈ ਨੱਚਣਾ ਬਥੇਰਾ ਜਾਣਦੀ, ਚਾਵਾ ਚਾਵਾ ਵੇ ਨੱਚਣਾ ਬਥੇਰਾ ਜਾਣਦੀ। ਨੱਚਣ ਦੇ ਮੇਰਾ ਅਰਸ਼ ਦਾ ਡੇਰੀ, ਮੇਰਾ ਅਰਸ਼ ਦਾ ਡੇਰੀ, ਨੱਚਣ ਦੇ ਮੇਰਾ ਅਰਸ਼ ਦਾ ਡੇਰੀ, ਮੇਰਾ ਅਰਸ਼ ਦਾ ਡੇਰੀ। ਆਜੋ। ਕਹਿੰਦੇ ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਮੋਗਾ। ਬਈ ਉਰਲੇ ਪਾਸੇ ਢਾਬ ਸੁਣੀਦੀ, ਪਰਲੇ ਪਾਸੇ ਟੋਬਾ। ਬੱਲੇ। ਬਈ ਟੋਬੇ ਤੇ ਇੱਕ ਸਾਧ ਸੁਣੀਦਾ, ਬੜੀ ਉਸ ਦੀ ਸੋਭਾ। ਬਈ ਆਉਂਦੀ ਜਾਂਦੀ ਨੂੰ ਘੜਾ ਚਕਾਉਂਦਾ, ਮਗਰੋਂ ਮਾਰਦਾ ਗੋਡਾ ਨੀ ਲੈ ਕੇ ਉਹਦਾ ਪਤਲਾ ਜਿਹਾ। ਭਾਰ ਸਹਿਣ ਨਾ ਜੋਗਾ, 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 ਭਾਰ ਸਹਿਣ ਨਾ ਜੋਗਾ। ਉਹ ਦੋ ਲੋਹੇ ਦੇ ਕੁੰਡੇ, ਦੋ ਲੋਹੇ ਦੇ ਕੁੰਡੇ, ਲਾਗੇ ਚੰਦਰੀ ਕੈਨੇਡਾ, ਚੰਦਰੀ ਕੈਨੇਡਾ, ਚੰਦਰੀ ਕੈਨੇਡਾ, ਚੰਦਰੀ ਕੈਨੇਡਾ। ਔਰਲੇ ਬਾਜ਼ਾਰ ਵਿੱਚੋਂ ਸੂਟ ਮੈਂ ਸਵਾਉਣੀ ਆ,
ਵਿੱਚੋਂ ਸੂਟ ਮੈਂ ਸਵਾਉਣੀ ਆ।
ਪਰਲੇ ਬਾਜ਼ਾਰ ਵਿੱਚੋਂ ਲਹਿੰਗਾ ਕੁੜੀਓ, ਕਿਤਾ ਵੀਰ ਦੇ ਵਿਆਹ ਦੇ ਵਿੱਚ ਕਿਤਾ ਤੀਆਂ ਦੇ ਤਿਉਹਾਰ ਵਿੱਚ ਕਿਤਾ ਤੀਆਂ ਦੇ ਤਿਉਹਾਰ ਵਿੱਚ, ਕਿਤਾ ਤੀਆਂ ਦੇ ਤਿਉਹਾਰ ਵਿੱਚ, ਕਿਤਾ ਤੀਆਂ ਦੇ ਤਿਉਹਾਰ ਵਿੱਚ
ਕੁੜੀਓ, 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 ਕੁੜੀਓ।
ਦੋ ਤਾਰਾ ਵੱਜਦਾ ਵੇ ਰਾਂਝਣਾ
ਨੂਰ ਮਹਿਲ ਦੀ ਮੋਰੀ,
ਦੋ ਤਾਰਾ ਵੱਜਦਾ ਵੇ
ਰਾਂਝਣਾ ਨੂਰ ਮਹਿਲ ਦੀ ਮੋਰੀ।
ਦੋ ਤਾਰਾ, ਦੋ ਤਾਰਾ, ਦੋ ਤਾਰਾ ਵੱਜਦਾ ਵੇ
ਰਾਂਝਣਾ ਨੂਰ ਮਹਿਲ ਦੀ ਮੋਰੀ।
ਚੱਲ ਵਿਆਹ ਕਰਵਾਈਏ ਵੇ, ਚੱਲ ਵਿਆਹ ਕਰਵਾਈਏ ਵੇ, ਰਾਂਝਣਾ ਤੂੰ ਕਾਲਾ ਮੈਂ ਗੋਰੀ ਗੋਰੀ। ਦੋ
ਤਾਰਾ ਵੱਜਦਾ ਵੇ
ਰਾਂਝਣਾ, ਦੋ ਤਾਰਾ ਵੱਜਦਾ ਵੇ,
ਰਾਂਝਣਾ ਨੂਰ ਮਹਿਲ ਦੀ ਮੋਰੀ।
ਦੋ ਤਾਰਾ ਵੱਜਦਾ ਵੇ
ਰਾਂਝਣਾ ਨੂਰ ਮਹਿਲ ਦੀ ਮੋਰੀ।
ਫੁੱਲ ਵਿਕਣੇ ਆਏ ਨੇ, ਫੁੱਲ ਵਿਕਣੇ ਆਏ ਨੇ, ਨਰੰਜਣਾ ਸਵਾ ਰੁਪਈਆ ਜੋੜੀ। ਦੋ ਤਾਰਾ
ਰਾਂਝਣਾ ਨੂਰ ਮਹਿਲ ਦੀ ਮੋਰੀ।
ਦੋ ਤਾਰਾ ਵੱਜਦਾ ਵੇ।
ਵੱਜਦਾ ਨੂਰ ਮਹਿਲ ਦੀ ਮੋਰੀ।
ਗੁੜ ਨਾਲੋਂ ਇਸ਼ਕ ਮਿੱਠਾ, ਗੁੜ ਨਾਲੋਂ ਇਸ਼ਕ ਮਿੱਠਾ, ਗੁੜ ਨਾਲੋਂ, ਗੁੜ ਨਾਲੋਂ।
ਉਹ ਗੁੜ ਨਾਲੋਂ, ਉਹ ਗੁੜ ਨਾਲੋਂ।
ਇੱਕ ਘੜੇ ਵਿੱਚ ਦੋ ਰੰਗ ਪਾਣੀ, ਇੱਕ ਘੜੇ ਵਿੱਚ ਰਾਈ, ਆਪਾਂ ਦੋਵੇਂ ਨੱਚੀਏ,
ਉਹ ਬੱਲੇ। ਨਨਾਣ ਤੇ ਭਰਜਾਈ,
ਆਪਾਂ ਦੋਵੇਂ ਨੱਚੀਏ,
ਨਨਾਣ ਤੇ ਭਰਜਾਈ,
ਆਪਾਂ ਦੋਵੇਂ ਨੱਚੀਏ,
ਨਨਾਣ ਤੇ ਭਰਜਾਈ,
ਆਪਾਂ ਦੋਵੇਂ ਨੱਚੀਏ।
ਨਨਾਣ ਤੇ ਭਰਜਾਈ।
ਇੱਧਰ ਆਲਾ, ਉੱਧਰ ਆਲਾ, ਵਿਚਾਲੇ ਦੇ ਗੁੱਛੀ,
ਇੱਧਰ ਆਲਾ, ਉੱਧਰ ਆਲਾ, ਵਿਚਾਲੇ ਦੇ ਗੁੱਛੀ।
ਜਾਣਾ ਨਾ ਸਹੁਰੇ ਤੋਰ ਕੇ, ਜਾਣਾ ਨਾ ਸਹੁਰੇ ਤੋਰ ਕੇ, ਜਾਣਾ ਨਾ ਸਹੁਰੇ ਤੋਰ ਕੇ।
ਭਰਜਾਈਆਂ ਪਾਈ ਲੁੱਡੀ, ਭਰਜਾਈਆਂ ਪਾਈ ਲੁੱਡੀ।
ਵੇ ਵੀਰ ਮੇਰੇ ਨੇ ਕੁੜਤੀ ਦਿੱਤੀ, ਪਾਪਾ ਨੇ ਫੁਲਕਾਰੀ।
ਵੀਰ ਮੇਰੇ ਨੇ ਕੁੜਤੀ ਦਿੱਤੀ, ਪਾਪਾ ਨੇ ਫੁਲਕਾਰੀ।
ਜੁਗ ਜੁਗ ਜੀ ਪਾਪਾ ਲੱਗੇ ਜਾਣ ਤੋਂ,
ਜੁਗ ਜੁਗ ਜੀ ਪਾਪਾ, ਜੁਗ ਜੁਗ ਜੀ ਪਾਪਾ,
ਲੱਗੇ ਜਾਨ ਤੋਂ ਪਿਆਰੀ, ਲੱਗੇ ਜਾਨ ਤੋਂ ਪਿਆਰੀ, ਲੱਗੇ ਜਾਨ ਤੋਂ ਪਿਆਰੀ, ਲੱਗੇ ਜਾਨ ਤੋਂ ਪਿਆਰੀ, ਜੁਗ ਜੁਗ ਜੀ ਪਾਪਾ।
ਜੁਗ ਜੀ ਪਾਪਾ, ਜੁਗ ਜੁਗ ਜੀ ਪਾਪਾ, ਲੱਗੇ ਜਾਨ ਤੋਂ ਪਿਆਰੀ।
ਆ ਜਾਓ ਜੀ। ਘੜਾ ਵੱਜਦਾ। ਜਿਹੜੀਆਂ ਪਿੱਛੇ ਖੜੀਆਂ ਆ, ਹੁਣ ਸਿਰਫ ਪੰਜ ਮਿੰਟ ਦਸ ਮਿੰਟ ਹੀ ਆ, ਸਿਰਫ ਲਾਸਟ ਇੰਜੋਏ ਕਰਨਾ ਤਾਂ ਕਰ ਲਓ, ਮੁੜ ਕੇ ਕਹੂਗੀਆਂ ਉਹ ਤਾਂ ਚਲ ਗਈਆਂ, ਅਸੀਂ ਤਾਂ ਰਹਿ ਹੀ ਗਈਆਂ ਉੱਥੇ। ਸਹੀ ਹੈ ਨਾ? ਡੀਜੇ ਤੇ ਉਹ ਤਾਂ ਫਿਰ ਅੱਛਾ ਸਹੀ ਹੈ, ਚਲੋ ਹਾਂ ਠੀਕ ਹੈ। ਤੁਸੀਂ ਇਕੱਲਿਆਂ ਦਾ ਨਹੀਂ ਤੁਹਾਡਾ ਸੋਚਣਾ, ਜਿਹੜੀਆਂ ਬਾਕੀ ਹੈਗੀਆਂ ਉਹਨਾਂ ਬਾਰੇ ਵੀ ਸੋਚਣਾ ਆ, ਕਿਉਂਕਿ ਸੰਜੋਗ ਤਾਂ ਉਹਨਾਂ ਨੇ ਵੀ ਨਾਲ ਦਿੱਤਾ ਹੋਇਆ ਆ। ਸਹੀ ਹੈ ਕਿ ਨਹੀਂ? ਨਹੀਂ ਆਦੇ ਖੜੀਆਂ ਹੋ ਗਈਆਂ ਵਿਚਾਰੀਆਂ, ਇੰਨੀ ਕੁ ਤਾਂ ਗੱਲ ਮੰਨਦੀਆਂ ਆ। ਚੱਲ ਜਿੰਨੇ ਕੁ ਨਹੀਂ ਖੜੇ ਹੋਇਆ ਜਾਂਦਾ ਵਿਚਾਰਿਆਂ ਤੋਂ ਰਹਿਣ ਦੋ, ਕੋਈ ਗੱਲ ਨਹੀਂ। ਆ ਜਾਓ ਜੀ, ਆ ਜਾਓ। ਨੀ ਤੂੰ ਜੁੜ ਜਾ ਕੁਰਸੀ ਦੇ ਨਾਲ, ਕੁਰਸੀ ਦੇ ਨਾਲ, ਕੁਰਸੀ ਤੇਰੀ ਕੀ ਲੱਗਦੀ। ਕੁਰਸੀ ਦੇ ਨਾਲ, ਕੁਰਸੀ ਦੇ ਨਾਲ, ਕੁਰਸੀ ਤੇਰੀ ਕੀ ਲੱਗਦੀ। ਨੀ ਇਹ ਕਿੱਕਰਾਂ ਜੁੜੇ ਕੁਰਸੀ ਨਾਲ, ਨੀ ਕੁਰਸੀ ਦੇ ਨਾਲ, ਨੀ ਕੁਰਸੀ ਇਹਦੀ ਮਾਂ ਲੱਗਦੀ। ਨੀ ਜੀਜਾ ਸਾਲੀ ਤਾਸ਼ ਖੇਡਦੇ, ਜੀਜਾ ਸਾਲੀ ਤਾਸ਼ ਖੇਡਦੇ।
ਓ ਬੱਲੇ।
ਓਏ ਸਾਲੀ ਗਈ ਜਿੱਤ ਵੇ ਜੀਜਾ ਤਾਸ਼ ਖੇਡਣੀ,
ਤੇ ਕਬਜੀ ਤਾਜ ਖੇਡਣੀ, ਤੇ ਕਬਜੀ ਤਾਜ ਖੇਡਣੀ, ਤੇ ਕਬਜੀ ਤਾਜ ਖੇਡਣੀ, ਤੇ ਕਬਜੀ ਤਾਜ ਖੇਡਣੀ,
ਜੀਜਾ ਤਾਸ਼ ਖੇਡਣੀ, ਸਿੱਖ ਵੇ ਜੀਜਾ, ਜੀਜਾ।
ਖੇਡਣੀ, ਤੇ ਕਬਜੀ ਖੇਡਣੀ, ਤੇ ਕਬਜੀ ਤਾਜ ਖੇਡਣੀ, ਤੇ ਕਬਜੀ ਤਾਜ ਖੇਡਣੀ, ਤੇ ਕਬਜੀ ਤਾਜ ਖੇਡਣੀ, ਤੇ
ਕਹਿੰਦੇ ਜੀਜਾ ਸਾਲੀ ਪਬਜੀ ਖੇਡਦੇ।
ਬੱਲੇ।
ਭਾਈ ਜੀਜਾ ਨਵਾਂ ਸਮਾਂ ਆ ਗਿਆ, ਵੈਸੇ ਤਾਂ ਕਹਿੰਦੇ ਉਹ ਵੀ ਬੰਦ ਹੋ ਗਈ ਹੋਈ ਆ, ਹੁਣ ਤਾਂ ਬੈਨ ਹੋ ਗਈ ਸੀਗੀ। ਕਹਿੰਦਾ ਜੀਜਾ ਸਾਲੀ ਪਬਜੀ ਖੇਡਦਾ, ਜੀਜਾ ਸਾਲੀ ਪਬਜੀ।
ਖੇਡਦੇ।
ਬੱਲੇ।
ਬਈ ਬੰਦੇ ਆ ਗਏ ਤਿੰਨ ਸਾਲੀਏ, ਮਾਰ ਨਿਸ਼ਾਨਾ ਭੰਨ ਸਾਲੀਏ।
ਨਿਸ਼ਾਨਾ ਭੰਨ ਸਾਲੀਏ, ਮਾਰ ਨਿਸ਼ਾਨਾ ਭੰਨ ਸਾਲੀਏ, ਮਾਰ ਨਿਸ਼ਾਨਾ ਭੰਨ ਸਾਲੀਏ, ਮਾਰ ਨਿਸ਼ਾਨਾ ਸਾਲੀਏ,
ਮਾਰ ਨਿਸ਼ਾਨਾ ਭੰਨ ਸਾਲੀਏ, ਮਾਰ ਨਿਸ਼ਾਨਾ ਭੰਨ ਸਾਲੀਏ,
ਮਾਰ ਨਿਸ਼ਾਨਾ ਭੰਨ ਸਾਲੀਏ,
ਮਾਰ ਨਿਸ਼ਾਨਾ ਭੰਨ ਸਾਲੀਏ,
ਮਾਰ ਨਿਸ਼ਾਨਾ ਭੰਨ ਸਾਲੀਏ।
ਘੜਾ ਵੱਜਦਾ, ਕੜੋਲੀ ਵੱਜਦੀ, ਘੜਾ ਵੱਜਦਾ, ਕਿਤੇ ਗਾਗਰ ਵੱਜਦੀ, ਕਿਤੇ ਗਾਗਰ ਵੱਜਦੀ, ਗਾਗਰ ਵੱਜਦੀ, ਸੱਸ ਲੜਦੀ ਤੇ ਨਾਲ ਸਹੁਰਾ ਵੀ ਲੜਦਾ, ਵੇ ਕਿਤੇ ਮੈਨੂੰ ਵੀ ਲੜਦੀ, ਵੇ ਕਿਤੇ ਮੈਨੂੰ ਵੀ ਲੜਦੀ, ਵੇ ਕਿਤੇ ਮੈਨੂੰ ਵੀ ਲੜਦੀ, ਕਿਤੇ ਗਾਗਰ ਵੱਜਦੀ, ਵੇ ਕਿਤੇ ਗਾਗਰ ਵੱਜਦੀ, ਕਿਤੇ ਗਾਗਰ ਵੱਜਦੀ।
ਕੜੋਲੀ ਵੱਜਦੀ। ਕੌਣ ਮੁੰਡਿਆ? ਕੌਣ ਮੁੰਡਿਆ? ਕੌਣ ਮੁੰਡਿਆ? ਕੌਣ ਮੁੰਡਿਆ? ਕੌਣ ਮੁੰਡਿਆ? ਕੌਣ ਮੁੰਡਿਆ? ਕੌਣ ਮੁੰਡਿਆ?
ਬਈ ਜੇਠ ਲੜਦਾ, ਨਾਲ ਜਠਾਣੀ ਵੀ ਲੜਦੀ, ਵੇ ਕਿਤੇ ਮੈਨੂੰ ਵੀ ਲੜਦੀ, ਵੇ ਕਿਤੇ ਮੈਨੂੰ ਵੀ ਲੜਦੀ, ਵੇ ਕਿਤੇ ਮੈਨੂੰ ਵੀ ਲੜਦੀ, ਵੇ ਕਿਤੇ ਗਾਗਰ ਵੱਜਦੀ, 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 ਗਾਗਰ ਵੱਜਦੀ।
ਕੌਣ ਮੁੰਡਿਆ? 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 ਕੌਣ ਮੁੰਡਿਆ?
ਗੁੜ ਨਾਲੋਂ ਇਸ਼ਕ ਮਿੱਠਾ, ਗੁੜ ਨਾਲੋਂ ਇਸ਼ਕ ਮਿੱਠਾ, ਕਿਸੇ ਨੂੰ ਜਾਵੇ।
ਨਾਲੋਂ ਇਸ਼ਕ ਮਿੱਠਾ।
ਆ ਤੇਰੀ ਆਈ ਮੈਂ ਮਰ ਜਾ, ਆ ਤੇਰੀ ਆਈ ਮੈਂ ਮਰ ਜਾ, ਓ ਤੇਰਾ ਵਾਲ ਵਿੰਗਾ ਨਾ ਹੋਵੇ।
ਓਏ ਹੋਏ। ਓਏ ਹੋਏ।
ਓਏ ਅੱਖ ਨਾਲ ਗੱਲ ਕਰ ਗਈ, ਓਏ ਅੱਖ ਨਾਲ ਗੱਲ ਕਰ ਗਈ, ਓ ਪੱਲਾ ਮਾਰ ਕੇ ਬਜਾ ਗਈ ਦੀਵਾ।
ਓਏ ਹੋਏ। ਅੱਖ ਨਾਲ ਗੱਲ ਕਰ ਗਈ।
ਓ ਜਿੰਦਰਾ ਜੰਗਾਲ ਖਾ ਗਿਆ, ਓ ਜਿੰਦਰਾ ਜੰਗਾਲ ਖਾ ਗਿਆ, ਓ ਚਾਬੀ ਲੈ ਗਿਆ ਦਿਲਾਂ ਦਾ ਜਾਨੀ।
ਜਿੰਦਰਾ ਜੰਗਾਲ ਖਾ ਗਿਆ।
ਨੀ ਮਾਂ ਦੀ ਏ ਮੋਮਬੱਤੀਏ, ਓ ਮਾਂ ਦੀ ਏ ਮੋਮਬੱਤੀਏ, ਨੀ ਸਾਰੇ ਪਿੰਡ ਵਿੱਚ ਚਾਨਣ ਤੇਰਾ।
ਮਾਂ ਦੀ ਏ ਮੋਮਬੱਤੀਏ।
ਓ ਮਾਂ ਦੀ ਏ ਮੋਮਬੱਤੀਏ, ਓ ਮਾਂ ਦੀ ਏ ਮੋਮਬੱਤੀਏ, ਓ ਸਾਰੇ ਪਿੰਡ ਵਿੱਚ ਚਾਨਣ ਤੇਰਾ।
ਮਾਂ ਦੀ ਏ ਮੋਮਬੱਤੀਏ।
ਨੀ ਲੱਡੂ ਖਾ ਲਾ ਬਾਣੀਆਂ ਦੇ, ਨੀ ਲੱਡੂ ਖਾ ਲਾ ਬਾਣੀਆਂ ਦੇ, ਓ ਗੰਨੇ ਚੂਪ ਲੈ ਜੱਟਾਂ ਦੇ ਪੋਲੇ।
ਓਏ ਹੋਏ। ਲੱਡੂ ਖਾ ਲਾ ਬਾਣੀਆਂ ਦੇ।
ਨੀ ਗੁੱਤ ਤੂੜੀ ਨਾਲ ਗੁੱਤ ਲਿਬੜੀ, ਨੀ ਤੂੜੀ ਨਾਲ ਗੁੱਤ ਲਿਬੜੀ, ਨੀ ਤੇਰੇ ਯਾਰ ਨੇ ਕਟਾਵਾ ਕੀਤਾ।
ਓਏ ਹੋਏ। ਤੂੜੀ ਨਾਲ ਗੁੱਤ ਲਿਬੜੀ।
ਨੀ ਹਿਰਨੀ ਦੀ ਅੱਖ ਵਾਲੀਏ, ਹਿਰਨੀ ਦੀ ਅੱਖ ਵਾਲੀਏ, ਓ ਸਾਰੇ ਪਿੰਡ ਦਾ ਮੁਕਾ ਦਿੱਤਾ ਸੁਰਮਾ।
ਮੇਰੇ ਦੀਆਂ ਕੁਆਰੀਏ।
ਨੀ ਮਾਂ ਦੀ ਏ ਮੋਮਬੱਤੀਏ, ਨੀ ਮਾਂ ਦੀ ਏ ਮੋਮਬੱਤੀਏ, ਓ ਸਾਰੇ ਪਿੰਡ ਵਿੱਚ ਚਾਨਣ ਤੇਰਾ।
ਮਾਂ ਦੀ ਮੋਮਬੱਤੀਏ।
ਪੱਥਣੀਆਂ ਪਈਆਂ ਪਾਥੀਆਂ, ਓ ਪੱਥਣੀਆਂ ਪਈਆਂ ਪਾਥੀਆਂ, ਓ ਬੀਏ ਪੜ੍ਹ ਕੇ ਕਿਸੇ ਦੇ ਕੰਮ ਆਈਆਂ।
ਪਾਥੀਆਂ।
ਪੱਥਣੀਆਂ ਪਈਆਂ ਪਾਥੀਆਂ, ਪੱਥਣੀਆਂ ਪਈਆਂ ਪਾਥੀਆਂ, ਓ ਬੀਏ ਪੜ੍ਹ ਕੇ ਕਿਸੇ ਦੇ ਕੰਮ ਆਈਆਂ।
ਤੇਰੀਆਂ ਪਈਆਂ ਪਾਥੀਆਂ।
ਪੂਰਾ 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 ਜੀ, ਹੁਣ ਸਾਨੂੰ ਮਾਫ ਕਰੋ।
ਹੋ ਗਿਆ ਪੂਰਾ,
ਹੋ ਗਿਆ ਪੂਰਾ,
ਮਾਫ ਕਰੋ।
ਹੋ ਗਿਆ ਪੂਰਾ। ਆਇਓ ਆਇਓ। ਵੇ ਥਾਣੇਦਾਰਾ, ਵੇ ਥਾਣੇਦਾਰਾ, ਦੋ ਮੰਜੀਆਂ ਦੀ ਥਾਂ, ਵੇ ਥਾਣੇਦਾਰਾ, ਦੋ ਮੰਜੀਆਂ ਦੀ ਥਾਂ। ਮੈਂ ਵੀ ਵੀ ਸੋਵਾਂ, ਤੁਸੀਂ ਵੀ ਸੋਵੋ, ਮੈਂ ਵੀ ਵੀ ਸੋਵਾਂ, ਤੁਸੀਂ ਵੀ ਸੋਵੋ, ਭੁੰਜੇ ਸੋਵੇ ਤੇਰੀ ਮਾਂ। ਵੇ ਥਾਣੇਦਾਰਾ, ਦੋ ਮੰਜੀਆਂ ਦੀ ਥਾਂ, ਵੇ ਥਾਣੇਦਾਰਾ, ਦੋ ਮੰਜੀਆਂ ਦੀ ਥਾਂ, ਵੇ ਥਾਣੇਦਾਰਾ, ਦੋ ਮੰਜੀਆਂ ਦੀ ਥਾਂ, ਦੋ ਮੰਜੀਆਂ ਦੀ ਥਾਂ, ਵੇ ਥਾਣੇਦਾਰਾ। ਕਹਿੰਦੇ ਸੌਣ ਮਹੀਨੇ ਮੀਂਹ ਪਿਆ ਪੈਂਦਾ, ਸੌਣ ਮਹੀਨੇ ਮੀਂਹ ਪਿਆ ਪੈਂਦਾ।
ਓ ਬੱਲੇ।
ਨੀ ਗੋਡੇ ਗੋਡੇ ਕਾ, ਨੀ ਮੈਂ ਰਿੰਨੀਆਂ ਸੇਵੀਆਂ, ਸੀਮਾ ਨੂੰ ਚੜ ਗਿਆ ਚਾ, ਸੀਮਾ ਨੂੰ ਚੜ ਗਿਆ ਚਾ, ਸੀਮਾ ਨੂੰ ਚੜ ਗਿਆ ਚਾ, ਸੀਮਾ ਨੂੰ ਚੜ ਗਿਆ ਚਾ। ਮਾਵਾਂ ਧੀਆਂ ਚਰਖੇ ਡਾਏ, ਮਾਵਾਂ ਧੀਆਂ ਚਰਖੇ ਡਾਏ, ਗੁੱਡੀਆਂ ਨਾਲ ਗੁੱਡੀਆਂ ਜੋੜ ਕੇ ਹੁਣ ਕਿਉਂ ਮਾਏ ਰੋਂਦੀ ਏ,
ਮਾਵਾਂ ਧੀਆਂ ਚਰਖੇ ਡਾਏ। ਧੀਆਂ ਚਰਖੇ ਡਾਏ। ਧੀਆਂ ਨੂੰ ਸੋਹਰੇ ਤੋਰ ਕੇ।
ਹੁਣ ਕਿਉਂ ਮਾਏ ਰੋਂਦੀ ਏ,
ਧੀਆਂ ਨੂੰ ਸੋਹਰੇ ਤੋਰ ਕੇ।
ਹੁਣ ਕਿਉਂ ਮਾਏ ਰੋਂਦੀ ਏ।
ਧੀਆਂ ਨੂੰ ਸੋਹਰੇ ਤੋਰ ਕੇ।
ਜੱਟਾਂ ਦੇ ਮੁੰਡੇ ਦੇ ਨਾਲ ਤੇਰੀ ਵੇ, ਜੱਟਾਂ ਦੇ ਮੁੰਡੇ ਦੇ ਨਾਲ ਤੇਰੀ ਵੇ ਦੋਸਤੀ,
ਜੱਟਾਂ ਦੇ ਮੁੰਡੇ ਦੇ ਨਾਲ ਤੇਰੀ ਵੇ ਦੋਸਤੀ।
ਆਉਂਦਾ ਜਾਂਦਾ ਚੱਬ ਛੱਲੀਆਂ, ਵੇ ਬੇਸ਼ਰਮਾ,
ਆਉਂਦੇ ਨੂੰ ਛੱਡ ਚੱਲੀਆਂ।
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 ਵੇ ਬੇਸ਼ਰਮਾ।
ਆਉਂਦੇ ਨੂੰ ਛੱਡ ਚੱਲੀਆਂ।
ਓਏ ਉੱਚੀ ਪਿੱਪਲੀ ਪੀਂਘਾਂ ਪਾਈਆਂ, ਦੋ ਮੁਟਿਆਰਾਂ ਝੂਟਣ ਆਈਆਂ, ਕੰਘਾਂ ਟੁੱਟ ਗਈਆਂ ਬਾਗਾਂ ਦਾ, ਮੈਂ ਆਸ਼ਿਕ ਹੋ ਗਈ ਵੇ, ਆਈਆਂ ਪੀੜ ਵੇਖ ਕੇ ਟਾਂਗਾਂ ਦਾ, ਮੈਂ ਆਸ਼ਿਕ ਹੋ ਗਈ ਵੇ, ਆਸ਼ਿਕ।
ਹੋ ਗਈ ਵੇ ਰਾਂਝਣਾ ਪੀੜ ਵੇਖ ਕੇ ਦੰਦਾਂ ਦਾ ਮੈਂ ਆਸ਼ਿਕ ਹੋ ਗਈ ਵੇ। ਰਾਂਝਣਾ ਪੀੜ ਵੇਖ ਕੇ ਦੰਦਾਂ ਦਾ ਮੈਂ ਆਸ਼ਿਕ ਰਾਂਝਣਾ ਪੀੜ ਵੇਖ ਕੇ ਆਸ਼ਿਕ ਹੋ ਗਈ ਵੇ।
ਹੋ ਗਈ ਵੇ। ਪੀੜ ਵੇਖ ਕੇ ਦੰਦਾਂ ਦਾ।
ਆਜੋ। ਕੰਧ ਉੱਤੇ ਰੱਖ ਕੈਮਰਾ, ਫੋਟੋ ਖਿੱਚਣੀ ਗਵਾਂਢਣੇ ਤੇਰੀ।
ਉੱਤੇ ਰੱਖ ਕੈਮਰਾ,
ਫੋਟੋ ਖਿੱਚਣੀ ਗਵਾਂਢਣੇ ਤੇਰੀ। ਕੰਧ ਉੱਤੇ ਰੱਖ ਕੈਮਰਾ,
ਫੋਟੋ ਖਿੱਚਣੀ ਗਵਾਂਢਣੇ ਤੇ, ਫੋਟੋ ਖਿੱਚਣੀ ਗਵਾਂਢਣੇ ਤੇਰੀ।
ਕਹਿੰਦੇ ਪਿੱਤਲ ਦੀ ਬਣੀ ਸੋਨੇ ਦਾ ਨੀ ਵਿੱਚ ਧਰਮਚੂ ਖੜ ਕੇ ਵੇ ਭੀੜੀ ਗਲੀ ਵਿੱਚ ਹੋ ਗਏ ਟੱਕਰੇ।
ਬੱਲੇ।
ਆ ਭੀੜੀ ਗਲੀ ਵਿੱਚ ਹੋ ਗਏ ਟੱਕਰੇ, ਖੜ ਗਿਆ ਬਾਹੋਂ ਫੜ ਕੇ ਨੀ ਇੱਕ ਤੈਨੂੰ ਗੱਲ ਪੁੱਛਣੀ।
ਦੱਸ ਹੌਸਲਾ ਕਰਕੇ,
ਦੱਸ ਹੌਸਲਾ ਕਰਕੇ,
ਪੁੱਛਣੀ।
ਦੱਸ ਹੌਸਲਾ ਕਰਕੇ, ਦੱਸ ਹੌਸਲਾ ਕਰਕੇ,
ਪੁੱਛਣੀ।
ਦੱਸ ਹੌਸਲਾ ਕਰਕੇ।